ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਜੀ। ਲਓ ਜੀ, ਇੱਥੇ ਲੱਗ ਗਏ ਆਪਾਂ ਕੱਪੜਿਆਂ ਦੀ ਕਟਿੰਗ ਕਰਨ ਤੇ ਕਾਟਨ ਦਾ ਸੂਟ ਸੀ ਇਹ, ਤੇ ਇਹਦੀ ਆਪਾਂ ਕਟਿੰਗ ਕਰ ਲਈਏ। ਕੰਮ ਧੰਦੇ ਆਪਾਂ ਸਵੇਰ ਦੇ ਨੇ ਜਿਹੜੇ ਨਿਬੇੜ ਲਏ ਨੇ। ਤੇ ਸਿੰਪਲ ਸੂਟ ਹੀ ਹੈਗਾ ਬਸ ਆਪਣਾ ਕਾਟਨ ਦਾ, ਬਿਨਾਂ ਲਾਈਨਿੰਗ ਤੋਂ। ਤੇ ਲਾਈਨਿੰਗ ਵਾਲਾ ਸੂਟ ਹੁੰਦਾ ਜਿਹੜਾ, ਉਹਦੀ ਥੋੜ੍ਹੀ ਕਟਿੰਗ ਹੈ, ਥੋੜ੍ਹਾ ਟਾਈਮ ਲੱਗ ਜਾਂਦਾ ਗਾ, ਇਹ ਜਲਦੀ ਕੱਟ ਹੋ ਜਾਊਗਾ। ਇੱਥੇ ਪੇਜ ਤੇ ਮੈਂ ਹਨਾ ਨਾਪ ਲਿਖ ਰੱਖਿਆ ਸੀ ਇੱਕ ਸਾਈਡ ਤੇ, ਤੇ ਫਿਰ ਵਾਰ-ਵਾਰ ਨਾਪ ਕਰਕੇ ਫਿਰ ਕਟਿੰਗ ਕਰਨੀ ਟਾਈਮ ਲੱਗ ਜਾਂਦਾ ਜ਼ਿਆਦਾ। ਤੇ ਇੱਥੇ ਮੈਂ ਪਹਿਲਾਂ ਨਾਪ ਲਿਖ ਲਿਆ ਸੀ ਤੇ ਉਹ ਤੋਂ ਆਪਾਂ ਦੇਖ ਦੇਖ ਕੇ ਹਨਾ ਜਲਦੀ ਜਲਦੀ ਕੱਟ ਕਰ ਲਾਂਗੇ, ਅੱਧੇ ਟਾਈਮ ਦੇ ਵਿੱਚ ਕੱਟਿਆ ਜਾਂਦਾ ਫਿਰ। ਤੇ ਇਹ ਨੀਲੇ ਰੰਗ ਦੀ ਸਲਵਾਰ ਦਾ ਕੱਪੜਾ ਤੇ ਇਹਦੇ ਨਾਲ ਪ੍ਰਿੰਟਡ ਕਮੀਜ਼ ਹੈ, ਪਲੇਨ ਸਲਵਾਰ ਹੈ ਇਹ। ਤੇ ਕਮੀਜ਼ ਆਪਾਂ ਬਾਅਦ ਦੇ ਵਿੱਚ ਕੱਟਾਂਗੇ। ਸੂਟ ਜੇ ਕਟਿੰਗ ਕੀਤੇ ਹੁੰਦੇ ਨੇ ਫਿਰ ਜਲਦੀ ਸਿਲਾਈ ਵੀ ਹੋ ਜਾਂਦੇ ਨੇ, ਕੱਟਣ ਦੀ ਵੀ ਆਪਾਂ ਨੂੰ ਘੋਲ ਹੋ ਜਾਂਦੀ ਹੈ। ਤੇ ਇੱਕ ਗਰਮੀ ਨੇ ਦੇਖੋ ਇੰਨੀ ਅੱਗ ਲਾ ਰੱਖੀ ਹੈ, ਬੁਰੇ ਹਾਲ ਕਰ ਰੱਖਿਆ ਗਰਮੀ ਨੇ। ਗਰਮੀ ਦੇ ਵਿੱਚ ਹਨਾ ਕੋਈ ਵੀ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਬਸ ਕਰਨੇ ਪੈਂਦੇ ਨੇ ਹਨਾ ਜਿਹੜੇ ਕੰਮਾਂ ਬਿਨਾਂ ਸਰਦਾ ਨੀਗਾ। ਲਓ ਜੀ, ਆਪਾਂ ਆ ਗਏ ਕਿਚਨ 'ਚ ਤੇ ਆਪਾਂ ਬਣਾਵਾਂਗੇ ਅੱਜ ਕਰੇਲਿਆਂ ਦੀ ਚਟਣੀ, ਕਿਉਂਕਿ ਭਰਮੇ ਕਰੇਲੇ ਤੇ ਜਿਵੇਂ ਆਪਾਂ ਕੱਟ ਕਰਕੇ ਕਰੇਲੇ ਹਨਾ ਸਬਜ਼ੀ ਬਣਾ ਲੈਂਦੇ ਹਾਂ, ਉਹ ਤਾਂ ਤੁਸੀਂ ਬਹੁਤ ਖਾਧੀ ਹੋਣੀ ਹੈ, ਪਰ ਕਰੇਲਿਆਂ ਦੀ ਚਟਣੀ ਕਦੇ ਨਹੀਂ ਖਾਧੀ ਹੋਣੀ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆਂਗੇ। ਇੱਥੇ ਆਪਾਂ ਦੋ ਕਰੇਲੇ ਲੈਤੇ ਨੇ। ਜੇ ਤੁਹਾਡੇ ਕੋਲੇ ਮਤਲਬ ਛੋਟੇ ਕਰੇਲੇ ਹੋਣਗੇ ਹਨਾ, ਉਹ ਤੁਸੀਂ ਜ਼ਿਆਦਾ ਲੈ ਸਕਦੇ ਹੋਗੇ। ਇਹ ਆਪਣੇ ਕੋਲੇ ਇਹਨਾਂ ਦਾ ਸਾਈਜ਼ ਜਿਹੜਾ ਥੋੜਾ ਡਬਲ ਹੈਗਾ। ਤੇ ਆਪਾਂ ਦੋ ਕਰੇਲੇ ਲੈਤੇ ਨੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਸਵਾਰ ਲਿਆਗਾ। ਤੇ ਹੁਣ ਆਪਾਂ ਨਾ ਇਹਨਾਂ ਨੂੰ ਕੱਦੂਕਸ ਕਰਾਂਗੇ ਤੇ ਕੋਈ ਆਪਾਂ ਇਹਨਾਂ ਦੇ ਉੱਪਰੋਂ ਛਿਲਕਾ ਨਹੀਂ ਉਤਾਰਦੇਗੇ ਤੇ ਇਕੱਲੇ ਆਪਾਂ ਬੀ ਵਿੱਚੋਂ ਕੱਢ ਦਾਂਗੇ, ਇਹਨਾਂ ਦੇ ਬੀ ਕੱਢ ਦਾਂਗੇ ਜੀ, ਉੱਪਰੋਂ ਛਿਲਕਾ ਵਗੈਰਾ ਲਾਹੁਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤੇ ਜੇ ਤੁਸੀਂ ਗ੍ਰਾਈਂਡਰ ਨਾਲ ਗ੍ਰਾਈਂਡ ਵੀ ਕਰ ਸਕਦੇ ਹੋ, ਕਿਸੇ ਤਰ੍ਹਾਂ ਵੀ ਤੁਸੀਂ ਕਰ ਲਿਓ।
ਮੈਂ ਕੱਦੂਕਸ ਕਰੂੰਗੀ ਕੱਦੂਕਸ ਨਾਲ। ਤੇ ਪਹਿਲਾਂ ਜੀ ਹੁਣ ਮੈਂ ਇਹਨਾਂ ਨੂੰ ਕੱਦੂਕਸ ਕਰ ਲਾਂ ਤੇ ਫਿਰ ਮੈਂ ਦਿਖਾਉਣੀ ਆ ਤੁਹਾਨੂੰ ਅੱਗੇ ਅੱਗੇ ਦਾ ਪ੍ਰੋਸੈਸ ਹਨਾ, ਬੀ ਬੂ ਕੱਢ ਕੇ ਸਾਰੇ ਕੱਦੂਕਸ ਕਰ ਲੈਣੀ ਆ, ਫਿਰ ਜ਼ਿਆਦਾ ਲੰਬੀ ਹੋ ਜੂਗੀ ਵੀਡੀਓ। ਹਾਂਜੀ, ਕਰੇਲੇ ਤੁਹਾਨੂੰ ਪਹਿਲਾਂ ਹੀ ਪਤਾ ਹੀ ਹੈ ਵੀ ਕਿੰਨੇ ਗੁਣਕਾਰੀ ਨੇ ਆਪਣੇ ਲਈ, ਕਿੰਨੇ ਮਤਲਬ ਫਾਇਦੇਮੰਦ ਨੇਗੇ। ਜਿਨ੍ਹਾਂ ਨੂੰ ਸ਼ੂਗਰ ਵਗੈਰਾ ਹਨਾ, ਉਹਨਾਂ ਲਈ ਤਾਂ ਇਹ ਵਰਦਾਨ ਦਾ ਕੰਮ ਹੀ, ਵਰਦਾਨ ਹੀ ਹੈਗੇ ਨੇ, ਇੱਕ ਤਰ੍ਹਾਂ ਦੇ ਦਵਾਈ ਦਾ ਕੰਮ ਕਰਦੇ ਹੈਗੇ। ਤੇ ਹੁਣ ਆਪਾਂ ਪਹਿਲਾਂ ਇਹਨਾਂ ਨੂੰ ਕੱਦੂਕਸ ਕਰ ਲਈਏ ਤੇ ਫਿਰ ਤੁਹਾਨੂੰ ਦਿਖਾਉਣੇ ਆ ਇਸ ਤੋਂ ਬਾਅਦ ਦਾ ਪ੍ਰੋਸੈਸ। ਲਓ ਜੀ, ਜਿਹੜਾ ਆਪਾਂ ਕਰੇਲੇ ਲੈਤੇ ਸੀ ਹਨਾ, ਦੋ ਕਰੇਲੇ ਲੈਤੇ ਆ ਆਪਾਂ ਨੇ ਤੇ ਇਹਨਾਂ ਨੂੰ ਆਪਾਂ ਕੱਦੂਕਸ ਕਰ ਲਿਆ। ਬੇਸ਼ੱਕ ਤੁਸੀਂ ਚੌਪਰ ਨਾਲ ਚੌਪ ਕਰ ਲਿਓ ਜੇ ਤੁਹਾਨੂੰ ਕੱਦੂਕਸ ਕਰਨਾ ਔਖਾ ਲੱਗਿਆ। ਤੇ ਆਪਾਂ ਕੱਦੂਕਸ ਦਾ ਜਿਹੜਾ ਆਹ ਵਾਲਾ ਮੋਟੀ ਸਾਈਡ ਹੁੰਦੀ ਹੈ ਨਾ, ਇਹਦੇ ਨਾਲ ਕੱਦੂਕਸ ਕੀਤਾ। ਜੇ ਤੁਸੀਂ ਆਹ ਜਿਵੇਂ ਬਰੀਕ ਹੈਗੇ ਨੇ ਇਹਨਾਂ ਨਾਲ ਕਰੋਗੇ, ਇਹਦੇ ਨਾਲ ਨਹੀਂ ਹੋਣਾ ਹੈਗਾ। ਤੇ ਇਹਦੇ ਨਾਲ ਆਪਾਂ ਨੇ ਕੀਤਾ ਮੋਟਾ ਜਿਹੜਾ ਹੈਗਾ, ਥੋੜੇ ਜਿਹੇ ਮੋਟੇ ਨੇ ਪੀਸ, ਗਲੀਆਂ, ਤੇ ਇਹਦੇ ਨਾਲ ਆਪਾਂ ਇਹਨੂੰ ਕੱਦੂਕਸ ਕੀਤਾ ਹੈਗਾ। ਤੇ ਹੁਣ ਆਪਾਂ ਇਹਨੂੰ ਲੂਣ ਲਾ ਕੇ ਰੱਖ ਦਿੰਨੇ ਹੈਗੇ ਤੇ ਇਹਨੂੰ 10 ਮਿੰਟ ਲਈ ਰੱਖਾਂਗੇ। ਇੰਨੇ ਟਾਈਮ ਦੇ ਵਿੱਚ ਆਪਾਂ ਹੋਰ ਕੋਈ ਕੰਮ ਧੰਦੇ ਕਰ ਲੈਂਦੇ ਹਾਂ ਹਨਾ, ਪਿਆਜ਼ ਵਗੈਰਾ ਚੀਰ ਲੈਂਦੇ ਹੈਗੇ। ਹੁਣ ਆਪਾਂ ਇਹਨੂੰ ਲੂਣ ਲਾ ਕੇ ਰੱਖ ਦਿੰਨੇ ਹੈਗੇ। ਤੇ ਜਿਵੇਂ ਆਪਾਂ ਭਰਮੇ ਕਰੇਲੇ ਬਣਾਉਂਦੇ ਆ ਨਾ, ਉਹਨਾਂ ਨੂੰ ਲੂਣ ਲਾ ਕੇ ਰੱਖਦੇ ਆਂਗੇ, ਇਸ ਤਰ੍ਹਾਂ ਇਹ ਚਟਣੀ ਬਣਾਉਣ ਨੂੰ ਵੀ ਲੂਣ ਲਾ ਕੇ ਰੱਖਣਾ ਪਊਗਾ ਜੀ ਇਹਨਾਂ ਨੂੰ, ਕਿਉਂਕਿ ਇਹਨਾਂ ਦੀ ਜਿਹੜਾ ਕੌੜਾ ਪਾਣਾ ਨਾ, ਫਿਰ ਇਹ ਲੂਣ ਨਾਲ ਹੀ ਨਿਕਲੂਗਾ, ਮਤਲਬ ਜਿਹੜਾ ਪਾਣੀ ਆ ਸਾਰਾ ਇਹਨਾਂ ਦੇ ਵਿੱਚੋਂ ਕੌੜਾ ਉਹ ਨਿਕਲ ਜੂਗਾ। ਤੇ 10 ਮਿੰਟ ਲਈ ਬਸ, ਧੁੱਪੇ ਰੱਖਣ ਦੀ ਕੋਈ ਜ਼ਰੂਰਤ ਨਹੀਂ, ਜੇ ਤੁਸੀਂ ਧੁੱਪੇ ਰੱਖਣੇ ਧੁੱਪੇ ਰੱਖ ਸਕਦੇ ਹੋਗੇ। ਤੇ ਵੈਸੇ ਇਹ ਇਸ ਤਰ੍ਹਾਂ ਹੀ ਰੱਖ ਦਿਓ ਬਸ, ਜਿਵੇਂ ਹੁਣ ਆਪਾਂ ਨੇ ਰੱਖ ਦਿੱਤੇ ਨੇ, ਤੇ ਛਾਵੇਂ ਰੱਖ ਦਿਓ ਤਾਂ ਕੋਈ ਚੱਕਰ ਨਹੀਂ ਹੈਗਾ। ਬਸ ਇਹਨਾਂ ਦੇ ਵਿੱਚੋਂ ਆਪੇ ਇਹ ਕੌੜਾ ਜਿਹੜਾ ਪਾਣੀ ਆ ਉਹ ਨਿਕਲ ਜੂਗਾ। ਤੇ ਹੁਣ ਆਪਾਂ 10 ਮਿੰਟ ਇਹਨੂੰ ਰੱਖਦੇ ਆਂ, ਫੇਰ ਮਿਲਦੇ ਆਂ ਤੁਹਾਨੂੰ ਉਦੋਂ ਬਾਅਦ। ਲਓ ਜੀ, ਇਹਨਾਂ ਨੂੰ ਆਪਾਂ 10 ਮਿੰਟ ਹੋ ਗਏ ਨੇ ਲੂਣ ਪਾ ਕੇ ਰੱਖੇ ਇਹਨੂੰ। ਤੇ ਹੁਣ ਇਹਨਾਂ ਦੇ ਵਿੱਚੋਂ ਆਪਾਂ ਪਾਣੀ ਕੱਢਣਾਗਾ ਲੂਣ ਵਾਲਾ, ਤੇ ਕੌੜਾ ਪਾਣੀ ਸਾਰਾ ਨਿਕਲ ਜੂਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਲੈਂਦੇ ਆ ਪਹਿਲਾਂ, ਤੇ ਕੌੜਾ ਪਾਣੀ ਆ ਜਿਹੜਾ ਸਾਰਾ ਨਿਕਲ ਜੂਗਾ। ਪਹਿਲਾਂ ਇਹਨੂੰ ਆਪਾਂ ਨਾ ਸਾਲਣੀ ਵਿੱਚ ਦੀ ਕੱਢ ਲੈਂਦੇ ਆ। ਲਓ ਜੀ, ਇਸ ਤਰ੍ਹਾਂ ਨਾ ਆਪਾਂ ਛਾਣਨੀ ਲੈ ਲੈਂਦੇ ਆਂਗੇ, ਇਹਦੇ ਵਿੱਚ ਆਪਾਂ ਇਹਨੂੰ ਕੱਢ ਲੈਂਦੇ ਆ, ਨਹੀਂ ਫਿਰ ਜ਼ਿਆਦਾ ਟਾਈਮ ਲੱਗ ਜੂ ਹਨਾ ਵਿੱਚੋਂ ਕੱਢਣ ਨੂੰ। ਲਓ ਜੀ, ਇਸ ਤਰ੍ਹਾਂ ਨਾ ਬੇਸ਼ੱਕ ਤੁਸੀਂ ਮੁੱਠੀ ਨਾਲ ਨੱਪ ਕੇ ਕੱਢ ਲਿਓ ਤੇ ਬੇਸ਼ੱਕ ਤੁਸੀਂ ਇਸ ਤਰ੍ਹਾਂ ਹਨਾ ਛਾਣਨੀ 'ਚ ਪਾ ਕੇ ਚੰਗੀ ਤਰ੍ਹਾਂ ਇਹਨੂੰ ਇਸ ਤਰ੍ਹਾਂ ਨੱਪ ਨੱਪ ਕੇ ਪਾਣੀ ਨੂੰ ਇਹਦੇ ਨੂੰ ਸਾਰੇ ਨੂੰ ਕੱਢ ਲਿਓ।
ਸਾਰਾ ਪਾਣੀ ਕੱਢ ਲਿਓ ਤਕਰੀਬਨ। ਸੁੱਕੀ ਸੁੱਕੀ ਆਪਣੀ ਚਟਨੀ ਬਣੀ ਤਾਂ ਕਿ। ਲਓ ਜੀ, ਇਸ ਤਰ੍ਹਾਂ ਬਿਲਕੁਲ ਪਾਣੀ ਆ ਜਿਹੜਾ ਇਹਨਾਂ ਦੇ ਵਿੱਚੋਂ ਨੁੱਚੜ ਗਿਆ ਹੈਗਾ। ਪੂਰਾ ਵੀ ਹੁਣ ਇਹਨਾਂ 'ਚ ਪਾਣੀ ਨਹੀਂ ਰਿਹਾ ਹੈਗਾ। ਲਓ ਜੀ, ਚਟਨੀ ਵਾਸਤੇ ਆਪਾਂ ਇਹ ਕਰੇਲਿਆਂ ਨੂੰ ਪਾਣੀ ਦੇ ਵਿੱਚੋਂ ਕੱਢ ਲਿਆ। ਇਧਰ ਆਪਾਂ ਪਿਆਜ਼ ਚੀਰ ਲਏ ਨੇ ਬਰੀਕ ਬਰੀਕ, ਇੰਨੀ ਕੁ ਮਾਤਰਾ 'ਚ। ਤੇ ਜੇ ਤੁਸੀਂ ਹਰੀਆਂ ਮਿਰਚਾਂ ਵਗੈਰਾ ਪਾਉਣੀਆਂ ਨੇ ਹਨਾ, ਉਹ ਵੀ ਪਾ ਸਕਦੇ। ਲਓ ਜੀ, ਕੜਾਹੀ ਆਪਾਂ ਰੱਖ ਲਈ ਹੈ ਗੈਸ ਤੇ। ਤੁਸੀਂ ਸਰੋਂ ਦਾ ਤੇਲ ਵੀ ਪਾ ਸਕਦੇ ਹੋ, ਰਿਫਾਈਂਡ ਵੀ ਪਾ ਸਕਦੇ ਹੋ ਤੇ ਦੇਸੀ ਘਿਓ ਵੀ ਪਾ ਸਕਦੇ ਹੋ। ਥੋੜਾ ਜਿਹਾ ਆਪਾਂ ਤੇਲ ਪਾਇਆ ਹੈਗਾ, 4 ਕੁ ਚਮਚੇ। ਇਹਨੂੰ ਆਪਾਂ ਗਰਮ ਹੋਣ ਦਿੰਨੇ ਆਗੇ। ਇੱਧਰ ਆਪਾਂ ਕੱਦੂ ਦੀ ਸਬਜ਼ੀ ਨੂੰ ਹਨਾ ਤੜਕਾ ਲਗਾ ਰਹੇ ਹੈਗੇ। ਇਹਦੇ ਵਿੱਚ ਆਪਾਂ ਜੀਰਾ ਵਗੈਰਾ ਪਾ ਕੇ ਪਿਆਜ਼ ਭੁੰਨ ਰਹੇ ਹੈਗੇ। ਮਸਾਲਾ ਇਹਦਾ ਮੈਂ ਗ੍ਰਾਈਂਡ ਕਰ ਲਿਆ ਸੀ, ਲਸਣ, ਪਿਆਜ਼, ਹਰੀ ਮਿਰਚ ਪਾ ਕੇ। ਤੇ ਇੱਧਰ ਆਪਾਂ ਕੱਦੂ ਨੇ ਜਿਹੜੇ ਚੀਰ ਕੇ ਵਾਸ਼ ਕਰ ਲਏ ਨੇ। ਉਧਰ ਆਪਣੀ ਸਬਜ਼ੀ ਬਣ ਜੂਗੀ, ਇੱਧਰ ਆਪਾਂ ਚਟਣੀ ਬਣਾ ਲਾਂਗੇ। ਇਹਨੂੰ ਤੁਸੀਂ ਜਿਵੇਂ ਆਪਾਂ ਰੋਟੀ, ਜਿਵੇਂ ਸਬਜ਼ੀ ਦੇ ਨਾਲ ਹਨਾ ਚਟਣੀ ਰੱਖ ਕੇ ਇਸ ਤਰ੍ਹਾਂ ਵੀ ਖਾ ਸਕਦੇ ਆ, ਪਰੌਂਠੇ ਵਗੈਰਾ ਨਾਲ ਵੀ ਖਾ ਸਕਦੇ ਆ ਤੇ ਬਹੁਤ ਹੀ ਟੇਸਟੀ ਬਣਦੀ ਆ। ਤੇ ਜਿਵੇਂ ਹੁਣ ਆਪਾਂ ਭਰਮੇ ਕਰੇਲੇ ਬਣਾਉਣੇ ਆ, ਪਹਿਲਾਂ ਮਸਾਲਾ ਪੀਸੋ ਹਨਾ, ਸੌ ਕੁਛ ਕਰਨਾ ਪੈਂਦਾ ਗਾ। ਇਹ ਜਮਾ ਸੌਖਾ ਤਰੀਕਾ ਗਾ ਤੇ ਉਹ ਆਪਦੀ ਥਾਂ ਨੇ, ਉਹ ਆਪਦੀ ਜਗ੍ਹਾ ਵਧੀਆ ਹੈਗੇ ਨੇ। ਤੇ ਚਟਣੀ ਇਹ ਬਹੁਤ ਟੇਸਟੀ ਬਣੂਗੀ, ਤੁਸੀਂ ਦੇਖਿਓ। ਲਓ ਜੀ, ਇੱਧਰ ਤੇਲ ਹੋ ਗਿਆ ਗਰਮ ਤੇ ਜੀਰਾ ਤੁਹਾਡੀ ਮਰਜ਼ੀ ਆ ਪਾਉਣਾ ਨਾ ਪਾਉਣਾ, ਪਰ ਆਪਾਂ ਪਾ ਦਿੰਨੇ ਆ ਥੋੜਾ ਜਿਹਾ। ਤੇ ਹੁਣ ਜਿਹੜੇ ਆਪਾਂ ਪਿਆਜ਼ ਕੱਟ ਕੇ ਰੱਖੇ ਨੇ, ਇਹਨਾਂ ਨੂੰ ਪਾ ਦੇਣੇ। ਤੇ ਹੁਣ ਆਪਾਂ ਇਹਨੂੰ ਗੋਲਡਨ ਬਰਾਊਨ ਹੋਣ ਤੱਕ ਪਕਾਉਣੇ ਆ। ਇੱਧਰ ਆਪਣਾ ਕੱਦੂ ਦਾ ਜਿਹੜਾ ਮਸਾਲਾ ਆਪਾਂ ਪਾਇਆ ਸਬਜ਼ੀ ਵਾਸਤੇ, ਇਹ ਭੁੱਜ ਗਿਆ ਚੰਗੀ ਤਰ੍ਹਾਂ। ਤੇ ਇਹਦੇ ਵਿੱਚ ਆਪਾਂ ਲੂਣ ਮਿਰਚ ਪਾ ਦਿੰਦੇ ਆ। ਓਨੇ ਟਾਈਮ 'ਚ ਆਪਣੇ ਜਿਹੜੇ ਇੱਧਰ ਪਿਆਜ਼ ਨੇ ਬਰਾਊਨ ਹੋਣਗੇ।
ਜਿਹੜੀ ਕੱਦੂ ਦੀ ਸਬਜ਼ੀ ਆ, ਉਹਨੂੰ ਆਪਾਂ ਦੁੱਧ ਪਾ ਕੇ ਬਣਾਵਾਂਗੇ। ਵੈਸੇ ਤਾਂ ਸੁੱਕੀ ਸਬਜ਼ੀ ਵੀ ਬਣਾ ਲੈਂਦੇ ਆ ਕੱਦੂਆਂ ਦੀ, ਤੇ ਪਰ ਅਸੀਂ ਜ਼ਿਆਦਾਤਰ ਕੱਦੂ ਦੁੱਧ ਪਾ ਕੇ ਹੀ ਬਣਾਉਂਦੇ ਆ ਸਬਜ਼ੀ। ਲਓ ਜੀ, ਇੱਧਰ ਆਪਾਂ ਪਾਣੀ ਪਾ ਦਿੱਤਾ ਮਸਾਲੇ 'ਚ, ਇਹਨੂੰ ਆਪਾਂ ਢੱਕ ਦਿੰਨੇ ਆ, ਉਬਲ ਜੂਗਾ। ਤੇ ਇਧਰ ਆਪਾਂ ਚਟਨੀ ਬਣਾਈ ਜਾਂਦੇ ਆ ਨਾਲ ਨਾਲ। ਤੁਸੀਂ ਹੁਣ ਚਿੱਬੜਾਂ ਦੀ ਹੋ ਗਈ, ਹੋਰ ਗੰਢੇ, ਪਿਆਜ਼, ਲਸਣ ਤੇ ਧਨੀਆ, ਪੁਦੀਨਾ, ਸਭ ਦੀ ਚਟਨੀ ਖਾਧੀ ਹੋਣੀ। ਲੱਗਦਾ ਨਹੀਂ ਮੈਨੂੰ ਵੀ ਤੁਸੀਂ ਕਰੇਲਿਆਂ ਦੀ ਕਦੇ ਚਟਨੀ ਖਾਧੀ ਹੋਊਗੀ, ਤੇ ਜ਼ਰੂਰ ਟਰਾਈ ਕਰਿਓ। ਕਿੰਨੇ ਦਿਨ ਮਰਜ਼ੀ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋਗੇ। ਲਓ ਜੀ, ਆਪਾਂ ਇੰਨੇ ਕੁ ਪਿਆਜ਼ ਭੁੰਨਾਂਗੇ ਬਸ, ਇਹਨੂੰ ਜ਼ਿਆਦਾ ਨਹੀਂ ਬਰਾਊਨ ਕਰਦੇ, ਕਿਉਂਕਿ ਆਪਾਂ ਇਹ ਜਿਹੜੇ ਕਰੇਲੇ ਨੇ ਹਨਾ ਕੱਦੂਕਸ ਕਰਕੇ ਰੱਖੇ ਹੋਏ, ਇਹਨਾਂ ਨੂੰ ਵੀ ਇਹਨਾਂ ਦੇ ਨਾਲ ਭੁੰਨਾਂਗੇ ਤੇ ਨਾਲ ਹੀ ਆਪਣੇ ਪਿਆਜ਼ ਬਰਾਊਨ ਹੋ ਜਾਣਗੇ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਤੇ ਪਿਆਜ਼ ਨੇ ਜਿਹੜੇ, ਉਹਨਾਂ ਨੂੰ ਤੁਸੀਂ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋਗੇ, ਤੇ ਪਰ ਉਹ ਨਾ ਫਿਰ ਪਿਆਜ਼ ਦੇ ਵਿੱਚੋਂ ਜ਼ਿਆਦਾ ਪਾਣੀ ਜਿਹਾ ਨਿਕਲ ਆਉਂਦਾ ਗਾ ਦੇਖ, ਤਾਂ ਕਰਕੇ ਆਪਾਂ ਨੇ ਬਰੀਕ ਪਿਆਜ਼ ਕੱਟ ਕੇ ਪਾਏ ਹੈਗੇ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਨਾ ਬਸ ਭੁੰਨ ਲਾਂਗੇ ਚੰਗੀ ਤਰ੍ਹਾਂ। ਲਓ ਜੀ, ਇੱਧਰ ਆਪਣਾ ਮਸਾਲਾ ਜਿਹੜਾ ਉਬਲ ਗਿਆ ਤੇ ਆਪਾਂ ਕੱਦੂ ਦੀਆਂ ਫਾੜੀਆਂ ਇਹਦੇ ਵਿੱਚ ਪਾ ਦਿੰਨੇ ਹੈਗੇ। ਇੱਧਰ ਆਪਣੀ ਸਬਜ਼ੀ ਵੀ ਬਣ ਜੂਗੀ ਨਾਲ ਨਾਲ।
ਲਓ ਜੀ, ਪਿਆਜ਼ ਤੇ ਜਿਹੜੇ ਕਰੇਲੇ ਨੇ ਆਪਣੇ ਚੰਗੀ ਤਰ੍ਹਾਂ ਭੁੱਜ ਗਏ ਨੇ ਤੇ ਹੁਣ ਆਪਾਂ ਇਹਨਾਂ ਦੇ ਵਿੱਚ ਲੂਣ ਮਿਰਚਾਂ ਐਡ ਕਰ ਦਿੰਨੇ ਆਗੇ ਆਪਣੇ ਸਵਾਦ ਅਕੋਰਡਿੰਗ। ਲੂਣ ਪਾਵਾਂਗੇ ਆਪਾਂ ਤੇ ਲਾਲ ਮਿਰਚ ਪਾਊਡਰ ਤੇ ਥੋੜਾ ਜਿਹਾ ਕਲਰ ਦੇਣ ਵਾਸਤੇ ਆਪਾਂ ਹਲਦੀ ਵੀ ਪਾਵਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਫੇਰ ਭੁੰਨ ਲੈਣੇ ਆਪਾਂ ਮਸਾਲਿਆਂ ਨੂੰ। ਲਓ ਜੀ, ਕਰੇਲਿਆਂ ਦੀ ਚਟਣੀ ਹੈ ਜਿਹੜੀ ਬਣ ਕੇ ਆਪਣੀ ਰੈਡੀ ਹੋ ਗਈ ਆ। ਦੇਖੋ ਕਿੰਨੀ ਵਧੀਆ ਬਣ ਗਈ ਹੈ, ਬਿਲਕੁਲ ਵੀ ਦੇਖੋ ਕੜਾਹੀ ਦੇ ਨੀਚੇ ਨਹੀਂ ਲੱਗੀ, ਉਵੇਂ ਸਾਫ਼-ਸਾਫ਼ ਪਈ ਹੈ ਕੜਾਹੀ ਆਪਣੀ ਨੀਚੋਂ। ਤੇ ਇਹਨੂੰ ਤੁਸੀਂ ਹਨਾ ਕਰੇਲਿਆਂ ਦੀ ਭੁਰਜੀ ਵੀ ਕਹਿ ਸਕਦੇ ਹੋ ਤੇ ਚਟਣੀ ਵੀ ਕਹਿ ਸਕਦੇ ਹੋ, ਕੁਛ ਵੀ ਕਹਿ ਸਕਦੇ ਹੋ। ਜੇ ਤੁਸੀਂ ਥੋੜਾ ਜਿਹਾ ਖੱਟੀ, ਮਤਲਬ ਇਹਨੂੰ ਖਟਾਸ ਚ ਪਸੰਦ ਕਰਦੇ ਹੋਗੇ, ਫਿਰ ਤੁਸੀਂ ਇਹਦੇ ਵਿੱਚ ਨਿੰਬੂ ਨਿਚੋੜ ਲਿਓ ਤੇ ਜਾਂ ਫਿਰ ਤੁਸੀਂ ਆਮਚੂਰ ਪਾਊਡਰ ਆ ਜਿਹੜਾ ਹੁੰਦਾ ਉਹ ਪਾ ਲਿਓ ਥੋੜਾ ਜਿਹਾ। ਤੇ ਪਰ ਅਸੀਂ ਥੋੜੀ ਖਟਾਸ ਚ ਨਹੀਂ ਪਸੰਦ ਕਰਦੇ ਸਾਡੇ ਖਾਣਾ, ਇਸ ਕਰਕੇ ਆਪਾਂ ਨਿੰਬੂ ਵਗੈਰਾ ਨਹੀਂ ਨਿਚੋੜਾਂਗੇ। ਤੇ ਬਹੁਤ ਹੀ ਟੇਸਟੀ ਹਨਾ, ਜਿਵੇਂ ਤੁਸੀਂ ਕੋਈ ਸਫ਼ਰ 'ਚ ਜਾਂਦੇ ਹੋ ਤੇ ਤਾਂ ਵੀ ਤੁਸੀਂ ਇਹਨੂੰ ਨਾ ਟਿਫਨ 'ਚ ਪਾ ਕੇ ਲੈ ਕੇ ਜਾ ਸਕਦੇ ਹੋ ਹਨਾ, ਕੋਈ ਡੁੱਲਣ ਦਾ ਖਤਰਾ ਨਹੀਂ ਰਹਿੰਦਾ ਹੈਗਾ। ਤੇ ਪਰੌਂਠਿਆਂ ਵਗੈਰਾ ਨਾਲ ਖਾ ਲਓ ਤੇ ਸਿੰਪਲ ਰੋਟੀ ਦੇ ਨਾਲ, ਦਹੀਂ, ਲੱਸੀ, ਮੱਖਣ ਦੇ ਨਾਲ ਖਾ ਲਓ ਤੇ ਬਹੁਤ ਹੀ ਗੁਣਕਾਰੀ ਹੈ। ਨਾਲ ਤੁਹਾਨੂੰ ਸਾਰਿਆਂ ਨੂੰ ਪਤਾ ਕਰੇਲਾ ਆਪਣੇ ਲਈ ਕਿੰਨੇ ਫਾਇਦੇਮੰਦ ਹੈ, ਦਵਾਈ ਦਾ ਕੰਮ ਕਰਦਾ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਫਿਰ ਮੈਨੂੰ ਦੱਸਿਓ ਤੁਸੀਂ ਕਿਸ ਤਰ੍ਹਾਂ ਤੁਹਾਡੀ ਹਨਾ ਚਟਣੀ ਵੀ ਕਿਸ ਤਰ੍ਹਾਂ ਦੀ ਲੱਗੀ ਹੈ ਇਹ ਰੈਸਪੀ ਸਾਡੀ। ਲਓ ਜੀ, ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਹੁਣ ਆਪਾਂ ਰੋਟੀ ਰੋਟੀ ਬਣਾ ਲਈਏ ਤੇ ਫੇਰ ਮਿਲਦੇ ਆ ਤੁਹਾਨੂੰ। ਸਬਜ਼ੀ ਆਪਾਂ ਪੱਕ ਜਾਣ ਦੋ, ਫਿਰ ਆਪਾਂ ਨਾਲ ਤਾਂ ਰੋਟੀ। ਜੀ ਇਧਰ ਆਪਾਂ ਆਟਾ ਵੀ ਗੁੰਨ ਲਿਆ ਤੇ ਇਧਰ ਆਪਾਂ ਜਿਹੜੀ ਚਟਣੀ ਬਣਾਈ ਸੀ ਨਾ ਤੇ ਉਹ ਵੀ ਆਪਣੀ ਦੇਖੋ ਵਧੀਆ ਬਣ ਕੇ ਰੈਡੀ ਹੋ ਗਈ ਆ। ਤੇ ਉਧਰ ਆਪਣੀ ਕੱਦੂ ਸਬਜ਼ੀ ਜਿਹੜੀ ਬਣ ਗਈ ਹੈ ਤੇ ਉਹਦੇ ਵਿੱਚ ਆਪਾਂ ਦੁੱਧ ਪਾਉਣੇ ਆਗੇ, ਫਿਰ ਆਪਾਂ ਰੋਟੀ ਫੁਲਕੇ ਬਣਾਵਾਂਗੇ। ਲਓ ਜੀ, ਸਬਜ਼ੀ ਵੀ ਆਪਣੀ ਪੱਕ ਗਈ ਹੈਗੀ, ਪਾਣੀ ਆ ਜਿਹੜਾ ਬਿਲਕੁਲ ਸੁਕਾ ਦਿੱਤਾ ਆਪਾਂ ਨੇ। ਹੁਣ ਆਪਾਂ ਇਹਦੇ ਵਿੱਚ ਦੁੱਧ ਐਡ ਕਰ ਦਿੰਨੇ ਹੈਗੇ। ਤੇ ਬਸ ਇਹਨੂੰ 2 ਮਿੰਟ ਸੇਕ ਲਵਾਵਾਂਗੇ ਦੁੱਧ ਨੂੰ। ਲਓ ਜੀ, ਸਬਜ਼ੀ ਆਪਣੀ ਬਣ ਗਈ ਹੈ, ਗੈਸ ਕਰ ਦਿੰਨੇ ਆਪਾਂ ਬੰਦ ਤੇ ਹੁਣ ਆਪਾਂ ਫੁਲਕੇ ਬਣਾ ਲਈਏ ਤੇ ਫਿਰ ਥੋੜੀ ਦੇਰ ਤੱਕ ਮਿਲਦੇ ਹਾਂ ਦੁਬਾਰਾ ਤੁਹਾਨੂੰ।
ਲਓ ਜੀ, ਫੁਲਕੇ ਬਣਾ ਲਏ ਨੇ ਆਪਾਂ ਨੇ। ਇੱਧਰ ਆਪਾਂ ਥੋੜੀ ਜਿਹੀ ਕੌਲੀ ਦੇ ਵਿੱਚ ਚਟਣੀ ਪਾ ਲਈ ਹੈ, ਘਿਓ ਪਾ ਲਈਏ, ਦਹੀਂ, ਕੱਦੂ ਦੀ ਸਬਜ਼ੀ, ਲੱਸੀ। ਤੇ ਹੁਣ ਆਪਾਂ ਖਾ ਲਈਏ ਰੋਟੀ। ਕੋਈ ਸਾਰਿਆਂ ਨੇ ਰੋਟੀ ਖਾ ਲਈ ਜੀ, ਆਪਾਂ ਹੀ ਰਹਿੰਦੇ ਆ ਇਕੱਲੇ। ਤੇ ਇੱਥੇ ਆਪਾਂ ਅੱਜ ਦੀ ਵੀਡੀਓ the and ਕਰਦੇ ਹਾਂ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਗਈ ਹੈ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੇ ਜੋ ਵੀ ਭੈਣ ਭਰਾ ਨਵੇਂ ਆਉਂਦੇ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।